ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹੈ। ਟਾਈਮ ਹੈ ਇਹ ਮਾਰਨਿੰਗ ਦਾ, ਮੈਂ ਕੱਪੜੇ ਧੋ ਕੇ ਹਟੀ ਸੀ, ਮੈਂ ਚਲ ਸੁੱਕਣੇ ਪਾ ਦਈਏ, ਕੱਪੜੇ ਧੋਤੇ ਗਏ ਸੀਗੇ। ਥੋੜ੍ਹਾ ਹੋ ਗਈ ਲੇਟ because ਸਵੇਰੇ ਮੇਰਾ ਪਲਾਨ ਨਹੀਂ ਸੀਗਾ। ਪਹਿਲਾਂ ਥੋੜ੍ਹਾ ਜਿਹਾ ਅੰਦਰ ਕੰਮ ਕਰਕੇ ਆਈ ਕਿਚਨ ਦਾ, ਫਿਰ ਆ ਕੇ ਕੱਪੜੇ ਪਾਏ ਨੇ ਮਸ਼ੀਨ 'ਚ ਅਤੇ ਹੁਣ ਪਾ ਰਹੀ ਹਾਂ ਸੁੱਕਣੇ। ਗਰਮੀਆਂ ਕਰਕੇ ਨਾ ਕੱਪੜੇ ਵੀ ਡੇਲੀ ਦੇ ਹੋ ਜਾਂਦੇ ਨੇ, ਡੇਲੀ ਦੇ ਦੋ ਦੋ ਸੂਟ ਤਾਂ ਹਰ ਇੱਕ ਦੇ ਹੁੰਦੇ ਨੇ ਕੱਪੜੇ। ਗਰਮੀਆਂ ਕਰਕੇ ਹੋ ਵੀ ਜ਼ਿਆਦਾ ਜਾਂਦੇ ਨੇ, ਫਿਰ ਧੋਣੇ ਵੀ ਰੋਜ਼ ਹੀ ਪੈਂਦੇ ਨੇ। ਇੱਕ ਪਸੀਨੇ ਵਾਲੇ ਕੱਪੜੇ ਹੁੰਦੇ ਨੇ, ਜ਼ਿਆਦਾ ਆਪਾਂ ਕਈ ਦਿਨ ਰੱਖਾਂਗੇ ਨਾ ਫਿਰ ਉਹ ਸਮੈਲ ਜਿਹੀ ਆਉਣ ਲੱਗ ਜਾਂਦੀ, ਜ਼ਿਆਦਾ ਸਮੈਲ ਆਉਣ ਲੱਗ ਜਾਂਦੀ ਉਹਨਾਂ ਵਿੱਚ। ਇਸ ਕਰਕੇ ਵੱਧ ਤੋਂ ਵੱਧ ਇੱਕ ਦਿਨ ਕੱਪੜਾ ਨਹੀਂ ਛੱਡਿਆ ਜਾਂਦਾ ਹੁੰਦਾ। ਕਈ ਵਾਰ ਤਾਂ ਮੈਂ ਡੇਲੀ ਵੀ ਧੋ ਦਿੰਦੀ ਹਾਂ, ਲਗਾਤਾਰ ਵੀ ਧੋਂਦੀ 2-3 ਦਿਨ, ਕਈ ਵਾਰ ਇੱਕ ਦਿਨ ਵਿੱਚੋਂ ਛੱਡ ਵੀ ਦਿੰਦੇ ਹਾਂ ਇਸ ਤਰ੍ਹਾਂ। ਅੱਜ ਹੁਣ ਪਰ ਹੁਣ 2-3 ਦਿਨ ਹੋ ਗਏ ਮੈਂ ਲਗਾਤਾਰ ਵਾਂਗੂ ਹੀ ਕੱਪੜੇ ਧੋ ਰਹੀ ਹਾਂ। ਕੱਪੜੇ ਧੋਣ 'ਤੇ ਟਾਈਮ ਵੀ ਘੱਟ ਲੱਗਦਾ, ਸੁੱਕ ਵੀ ਜਲਦੀ ਜਾਂਦੇ। ਬਸ ਇੱਕ ਐਂ ਹੋ ਜਾਂਦਾ ਵੀ ਹਾਂ ਕੱਪੜੇ ਧੋਣ ਦੀ ਖੇਚਲ ਹੋ ਜਾਂਦੀ, ਕੰਮ ਤਾਂ ਉਨਾ ਹੀ ਹੋ ਜਾਂਦਾ ਧੋਣ ਦਾ। ਕੱਪੜੇ ਪਾ ਦਈਏ ਸੁੱਕਣੇ, ਫਿਰ ਚੱਲ ਕੇ ਕਰੂੰਗੀ ਅੰਦਰਲੇ ਕੰਮ ਕਿਚਨ ਦੇ। ਗਰਮੀ ਬਹੁਤ ਬਹੁਤ ਗਰਮੀ ਜ਼ਿਆਦਾ ਆ, ਕੰਮ ਕਰਨੇ ਵੀ ਨਾ ਮੁਸ਼ਕਿਲ ਹੋਏ ਪਏ ਨੇ। ਕੰਮ ਨਹੀਂ ਕਰਨਾ ਔਖਾ ਲੱਗਦਾ, ਪਰ ਗਰਮੀ ਤੋਂ ਡਰਦਿਆਂ ਨੂੰ ਕੰਮ ਕਰਨਾ ਔਖਾ ਲੱਗਦਾ। ਟਾਈਮ ਵੀ ਐਂ ਲੱਗਦਾ ਵੀ ਕੰਮ ਕਰਦਿਆਂ ਨੂੰ ਟਾਈਮ ਵੀ ਜ਼ਿਆਦਾ ਲੱਗਦਾ, ਨਹੀਂ ਤਾਂ ਗਰਮੀ ਨਾ ਲੱਗੇ ਫਟਾਫਟ ਕੰਮ ਨਿਬੇੜ ਦਈਏ, ਪਰ ਗਰਮੀ ਕਰਕੇ ਟਾਈਮ ਵੀ ਵੱਧ ਲੱਗਦਾ ਅਤੇ ਕੰਮ ਵੀ ਵੱਡਾ ਲੱਗਣ ਲੱਗ ਜਾਂਦਾ। ਗਰਮੀ 'ਤੇ ਕਰਨਾ ਨਾ ਇੱਕ ਐਂ ਲੱਗ ਜਾਂਦਾ ਵੀ ਹਾਏ ਆਹ ਕੰਮ ਕਰਨਾ, ਹਾਏ ਹੁਣ ਆਹ ਕੰਮ ਕਰਨਾ, ਅਤੇ ਬਸ ਐਂਈ ਇੱਕ ਕੰਮ ਖਤਮ ਹੁੰਦਾ ਦੂਜਾ ਸ਼ੁਰੂ ਹੋ ਜਾਂਦਾ। ਕੰਮ ਆਪਣੇ ਉਹੀ ਹੁੰਦੇ ਨੇ, ਕਰਨੇ ਸਾਰੇ ਹੀ ਹੁੰਦੇ ਨੇ, ਗਰਮੀਆਂ ਚਾਹੇ ਸਰਦੀ ਆ। ਹੁਣ ਸੀ ਦੁਪਹਿਰ ਦਾ ਟਾਈਮ, ਸਵੇਰ ਤੋਂ ਦੁਪਹਿਰ ਦੇ ਵਿੱਚ ਵਿੱਚ ਹੁਣ ਮੇਰੇ ਤੋਂ ਕੋਈ ਵੀਡੀਓ ਨਹੀਂ ਬਣੀ। ਅਸੀਂ ਦੁਪਹਿਰ ਦਾ ਟਾਈਮ ਮੈਂ ਬਣਾ ਰਹੀ ਸੀ ਅੱਜ ਸੈਂਡਵਿਚ ਬਣਾਉਣ ਜਾ ਰਹੀ ਹਾਂ, ਉਹਦੀ ਤਿਆਰੀ ਕਰ ਰਹੀ ਹਾਂ। ਚੌਪਰ ਦੇ ਵਿੱਚ ਮੈਂ ਪਿਆਜ਼ ਅਤੇ ਸ਼ਿਮਲਾ ਮਿਰਚ ਪਾ ਲਏ, ਉਹ ਬਰੀਕ ਚੌਪ ਕਰ ਰਹੀ ਹਾਂ ਚੌਪਰ 'ਚ। ਬਹੁਤ ਜ਼ਿਆਦਾ ਮੋਟੇ ਵੀ ਨਹੀਂ ਰੱਖੂੰਗੀ ਕਿਉਂਕਿ ਬ੍ਰੈਡ ਵਿੱਚ ਫਿਰ ਉਹ ਨਿਕਲ ਨਿਕਲ ਆਉਂਦੇ ਨੇ, ਅਤੇ ਬਹੁਤ ਜ਼ਿਆਦਾ ਬਰੀਕ ਵੀ ਨਹੀਂ ਕਰੂੰਗੀ, ਕਰੂੰਗੀ ਬਰੀਕ। ਅਤੇ ਬਰੀਕ ਚੌਪ ਕਰ ਲਏ ਚੌਪਰ ਵਿੱਚ। ਚੌਪਰ 'ਤੇ ਇੰਨੀ ਜ਼ਿਆਦਾ ਮੌਜ ਆ ਨਾ, ਜਸਟ ਇੱਕ ਸੈਕਿੰਡਸ ਦਾ ਕੰਮ ਹੋ ਜਾਂਦਾ ਗਾ। ਇਹ ਤਾਂ ਜਿਹਨੇ ਕਾਢ ਕੱਢੀ ਆ ਸੱਚੀ ਬਹੁਤ ਬਹੁਤ ਵਧੀਆ ਜਨਾਨੀਆਂ ਦਾ ਟਾਈਮ ਬਚਾਇਆ, ਮਿਹਨਤ ਬਚਾਈ ਆ। ਜਿਹਨੇ ਵੀ ਚੌਪਰ ਦੀ ਕਾਢ ਕੱਢੀ ਆ ਨਾ, ਬਹੁਤ ਹੀ ਸੁੱਖ ਹੋ ਗਿਆ। ਅਤੇ ਇਹਦੇ ਵਿੱਚ ਪਾਤਾ ਬਰੀਕ ਕੱਟਿਆ ਹੋਇਆ ਪਿਆਜ਼ ਅਤੇ ਸ਼ਿਮਲਾ ਮਿਰਚ, ਅਤੇ ਇਹਦੇ ਵਿੱਚ ਮੈਂ ਪਾਉਂਗੀ ਕੌਰਨ। ਕੌਰਨ ਮੈਂ ਫਰੋਜ਼ਨ ਯੂਜ਼ ਕਰਦੀ ਹੁੰਦੀ ਹਾਂ, ਬਸ ਥੋੜ੍ਹਾ ਜਿਹਾ ਮੈਂ ਉਹਨਾਂ ਨੂੰ ਪਾਣੀ 'ਚ ਪਾ ਕੇ ਨਾ ਵਾਸ਼ ਮੈਂ ਜ਼ਰੂਰ ਕਰ ਲੈਂਦੀ ਹੁੰਦੀ ਇੱਕ ਵਾਰ ਆਪਣੇ ਘਰ ਦੇ ਸਾਫ਼ ਪਾਣੀ ਨਾਲ। ਫਰੋਜ਼ਨ ਕੌਰਨ ਨੇ ਇਹ। ਇਹ ਬੋਇਲਡ ਹੀ ਹੁੰਦੇ ਨੇ, ਬੋਇਲ ਕਰਨ ਦੀ ਲੋੜ ਨਹੀਂ ਹੁੰਦੀ। ਜੇ ਤੁਸੀਂ ਚਾਹੋ ਤਾਂ ਇਹਨਾਂ ਨੂੰ ਥੋੜ੍ਹਾ ਮਾਈਕ੍ਰੋਵੇਵ ਕਰ ਸਕਦੇ ਹੋ। ਅਤੇ ਵਿੱਚ ਪਾ ਲਿਆ ਮੈਂ ਕੌਰਨ, ਇਹਦੇ ਵਿੱਚ ਪਾ ਦਾਂਗੀ ਮਾਇਓਨੀਜ਼ ਪਾ ਦਾਂਗੀ, ਕੋਈ ਵੀ ਫਲੇਵਰ ਦੀ ਮਾਇਓਨੀਜ਼ ਪਾ ਸਕਦੇ ਹੋ। ਬਹੁਤ ਜ਼ਿਆਦਾ ਫਲੇਵਰਸ ਦੀਆਂ ਮਾਇਓਨੀਜ਼ ਆਉਂਦੇ ਨੇ, ਆਪਾਂ ਜਦੋਂ ਲੈਣ ਜਾਂਦੇ ਕਨਫਿਊਜ਼ ਹੋ ਜਾਂਦੇ ਵੀ ਆਹ ਫਲੇਵਰ ਟਰਾਈ ਕਰੀਏ, ਆਹ ਕਰੀਏ, ਫਿਰ ਮਨ ਡਰ ਜਾਂਦਾ ਵੀ ਇਹ ਮੈਂ ਕਦੇ ਟਰਾਈ ਨਹੀਂ ਕਰੀ, ਪਤਾ ਨਹੀਂ ਕਿਹੋ ਜਿਹਾ ਟੇਸਟ ਹੋਊਗਾ। ਫਿਰ ਇਸ ਕਰਕੇ ਜ਼ਿਆਦਾਤਰ ਸਿੰਪਲ ਮਾਇਓਨੀਜ਼ ਲੈ ਕੇ ਆਉਂਦੇ ਹੁੰਦੇ ਜਾਂ ਫਿਰ ਗਾਰਲਿਕ ਵਾਲੀ ਮਾਇਓਨੀਜ਼ ਪਾਤੀ। ਥੋੜ੍ਹੀ ਜਿਹੀ ਪਾ ਦੂੰਗੀ ਚੀਜ਼ ਇਹਦੇ ਵਿੱਚ। ਚੀਜ਼ ਵੀ ਫਰੋਜ਼ਨ ਹੁੰਦੀ ਹੈ, ਡਾਈਸਡ ਚੀਜ਼ ਹੁੰਦੀ ਹੈ, ਕੱਦੂਕਸ ਕਰਨ ਦੀ ਲੋੜ ਨਹੀਂ ਹੈਗੀ, ਆਲਰੇਡੀ ਕੱਦੂਕਸ ਕਰੀ ਹੋਈ ਫਰੋਜ਼ਨ ਚੀਜ਼ ਹੁੰਦੀ ਹੈ। ਫਰੀਜ਼ਰ ਵਿੱਚ ਰੱਖੋ, ਜਦੋਂ ਮਰਜ਼ੀ ਯੂਜ਼ ਕਰੋ, ਕੰਮ ਸੌਖਾ ਜਿਹਾ ਹੋ ਜਾਂਦਾ ਇਹਦੇ ਨਾਲ।
ਵਿੱਚ ਪਾ ਦਾਂਗੇ ਇਹਦੇ ਸੀਜ਼ਨਿੰਗ ਅਤੇ ਇਹਦੇ ਵਿੱਚ ਮੈਂ ਪੀਜ਼ਾ ਪਾਸਤਾ ਸੌਸ ਵੀ ਪਾਈ ਹੈ, ਉੱਥੋਂ ਦੀ ਮਰਜ਼ੀ ਪਾਉਣੀ ਪਾਓ, ਨਹੀਂ ਪਾਉਣੀ ਨਾ ਪਾਓ। ਇੱਕ ਫਲੇਵਰ ਵਧੀਆ ਅੱਛਾ ਜਿਹਾ ਆ ਜਾਂਦਾ ਪੀਜ਼ਾ ਪਾਸਤਾ ਸੌਸ ਦਾ। ਵਿੱਚ ਸੀਜ਼ਨਿੰਗ ਪਾ ਦਾਂਗੇ, ਜਿਵੇਂ ਪੀਜ਼ਾ ਮਿਕਸ ਪਾਤਾ, ਮਿਕਸਡ ਹਰਬਸ ਪਾਤੇ, ਚਿਲੀ ਫਲੇਕਸ ਪਾਤੇ ਅਤੇ ਥੋੜ੍ਹਾ ਜਿਹਾ ਇੱਕ ਨਮਕ ਪਾਤਾ ਟੇਸਟ ਅਕੋਰਡਿੰਗ। ਅਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਕਰ ਲਾਂਗੇ ਅੱਛੀ ਤਰ੍ਹਾਂ ਮਿਕਸ। ਹੋਰ ਸਬਜ਼ੀਆਂ ਵੀ ਇਹਦੇ ਵਿੱਚ ਪਾ ਸਕਦੇ ਹਾਂ ਨਾ। ਖੀਰਾ ਮੈਂ ਬਹੁਤ ਘੱਟ ਪਾਉਂਦੀ ਹੁੰਦੀ because ਖੀਰਾ ਨਾ ਪਾਣੀ ਜਿਹਾ ਛੱਡ ਜਾਂਦਾ ਹੁੰਦਾ। ਜੇ ਖੀਰਾ ਪਾਉਣਾ ਤਾਂ ਕੱਦੂਕਸ ਕਰਕੇ ਪਾਣੀ ਨਿਚੋੜ ਕੇ ਪਾ ਸਕਦੇ ਹੁੰਦੇ ਆਪਾਂ ਉਹਦਾ। ਅਤੇ ਉਹਨੂੰ ਸੈਂਡਵਿਚ ਕਰਤਾ, ਸੈਂਡਵਿਚ ਮੇਕਰ ਕਰਤਾ ਔਨ ਅਤੇ ਤਿਆਰ ਕਰਦੇ ਹਾਂ ਬ੍ਰੈਡ ਦੀ ਸਟਫਿੰਗ ਕਰਨਾ। ਕਦੇ ਕਦੇ ਥੋੜ੍ਹੀ ਬਦਲਵੀਂ ਚੀਜ਼ ਨਾ ਟੇਸਟੀ ਲੱਗਦੀ ਆਪਾਂ ਕਾਫੀ ਦੇਰ ਬਾਅਦ ਕੋਈ ਨਾ ਕੋਈ ਚੀਜ਼ ਬਣਾਈ ਫਿਰ ਅੱਛੀ ਲੱਗਦੀ ਹੈ ਖਾਣ ਵਿੱਚ। ਡੇਲੀ ਡੇਲੀ ਤਾਂ ਆਪਾਂ ਬੋਰ ਹੋ ਜਾਂਦੇ ਵੀ ਹਰ ਹਰ ਰੋਜ਼ ਇਹ ਚੀਜ਼ ਬਣਾਓ। ਅਤੇ ਅੱਜ ਦਵਿੰਦਰ ਘਰੇ ਸੀ, ਜਿਸ ਦਿਨ ਦਵਿੰਦਰ ਘਰੇ ਹੁੰਦੇ ਫਿਰ ਕਹਿ ਦਿੰਦੇ ਹੁੰਦੇ ਨੇ ਅੱਜ ਕੀ ਬਣਾਉਂਗੇ, ਅੱਜ ਕੀ ਖਵਾਉਂਗੇ, ਹੈ ਨਾ। ਮੈਂ ਕਹਿ ਦਿੰਦੀ ਹਾਂ ਕੀ ਖਵਾਵਾਂ ਦੱਸੋ, ਕੀ ਖਾਣਾ ਤੁਸੀਂ? ਜੋ ਮੈਂ ਬਣਾ ਸਕਦੀ ਹੁੰਦੀ ਮੈਂ ਆਪਸ਼ਨਸ ਦੱਸ ਦਿੰਦੀ ਵੀ ਆਹ ਚੀਜ਼ ਮੈਂ ਬਣਾ ਸਕਦੀ ਹੁੰਦੀ। ਉਹ ਤਾਂ ਬ੍ਰੈਡ ਪੀਜ਼ਾ ਕਹਿ ਰਹੇ ਸੀ। ਮੈਂ ਕਿਹਾ ਕੀ ਹੈ ਤੁਸੀਂ ਪੀਜ਼ਾ ਖਾ ਖਾ ਬੋਰ ਨਹੀਂ ਹੁੰਦੇ ਹੈਗੇ? ਪੀਜ਼ਾ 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 ਕੀ ਹੈ ਪੀਜ਼ਾ? ਫਿਰ ਮੈਂ ਚਲੋ ਸੈਂਡਵਿਚ ਬਣਾਉਂਦਾ, ਕਹਿੰਦੇ ਸੈਂਡਵਿਚ ਬਣਾ ਦੇ। ਉਹੀ ਚੀਜ਼ ਹੈ ਪੀਜ਼ਾ ਵੀ ਦੇਖੋ ਬ੍ਰੈਡ ਪੀਜ਼ਾ ਬਣਨਾ ਸੀ, ਹੈ ਨਾ। ਚੀਜ਼ ਮੈਂ ਥੋੜ੍ਹੀ ਪਾਈ ਹੈ, ਪੀਜ਼ੇ ਦੇ ਚੀਜ਼ ਜ਼ਿਆਦਾ ਪੈ ਜਾਂਦੀ ਆ। ਚੀਜ਼ ਉਹੀ ਹੈ, ਬਸ ਥੋੜ੍ਹਾ ਜਿਹਾ ਇਹਦੇ ਵਿੱਚ ਸਬਜ਼ੀਆਂ ਆਪਾਂ ਜ਼ਿਆਦਾ ਪਾ ਦਿੰਦੇ ਹੈਗੇ। ਅਤੇ ਸੈਂਡਵਿਚ ਹੋ ਗਏ ਗ੍ਰਿਲ, ਇਹਨਾਂ ਦੇ ਕਰ ਦਾਂਗੇ ਕਟਿੰਗ ਅਤੇ ਉਹਦੇ ਵਿੱਚ ਮੈਂ ਹੋਰ ਰੱਖ ਦਾਂਗੀ। ਮੈਂ ਨਾ ਸੈਂਡਵਿਚ ਲਈ ਦੇਸੀ ਘਿਓ ਯੂਜ਼ ਕਰਦੀ ਹੁੰਦੀ ਹਾਂ, ਬਟਰ ਨਹੀਂ ਮੈਂ ਯੂਜ਼ ਕਰਦੀ। ਬਟਰ ਹੁਣ ਤਾਂ ਅਮੂਲ ਬਟਰ ਪਿਆ ਮੇਰੇ ਕੋਲ, ਪਰ ਮੈਂ ਦੇਸੀ ਘਿਓ ਯੂਜ਼ ਕਰਦੀ ਹੁੰਦੀ ਹਾਂ। ਅੱਛੀ ਤਰ੍ਹਾਂ ਇਹ ਨਾ ਕਿਸੇ ਵੀ ਤਰ੍ਹਾਂ ਦਾ ਉਹ ਨਹੀਂ ਹੁੰਦਾ ਗਾ, ਸਮੈਲ ਜਿਹੀ ਨਹੀਂ ਆਉਂਦੀ ਹੈਗੀ ਆਪਦੇ ਘਰ 'ਤੇ ਘਿਓ ਵਿੱਚੋਂ। ਅਤੇ ਸੈਂਡਵਿਚ ਬਣ ਕੇ ਹੋ ਗਏ ਤਿਆਰ, ਬਹੁਤ ਜ਼ਿਆਦਾ yummy yummy delicious sandwich ready ਆ। ਅਤੇ ਹੁਣ ਸੀ ਸ਼ਾਮ ਦਾ ਟਾਈਮ, ਕਿਚਨ 'ਚ ਮੈਂ ਆ ਗਈ ਸੀ, ਦਾਲ ਸਬਜ਼ੀ ਵਗੈਰਾ ਬਣਾਉਣੀ ਸੀ। ਈਵਨਿੰਗ ਦਾ ਰੂਟੀਨ ਖਾਣੇ ਪਾਣੀ ਦਾ ਸ਼ੁਰੂ ਹੋ ਗਿਆ। ਗਰਮੀ ਇੰਨੀ ਹੈ, ਦੇਖੋ ਆਪਣਾ ਖਾਣਾ ਪਾਣੀ ਚੱਲਦਾ ਰਹਿੰਦਾ ਹੈ ਨਾ, ਸਫਾਈਆਂ ਕੰਮ ਸਾਰੇ ਉਹੀ ਨੇ, ਪਰ ਕਰਨੇ ਬਹੁਤ ਔਖੇ ਹੋਏ ਪਏ ਨੇ ਗਰਮੀ ਵਿੱਚ ਨਾ। ਕਿਚਨ 'ਚ ਆਉਣਾ ਤਾਂ ਐਂ ਲੱਗਦਾ ਵੀ ਹਾਏ ਹੁਣ ਕਿਚਨ 'ਚ ਜਾ ਕੇ ਖੜ੍ਹਨਾ ਪਊਗਾ। ਅਤੇ ਚਲੋ ਜੀ ਕਰਦੇ ਸ਼ਾਮ ਦੀ ਤਿਆਰੀ। ਮੈਂ ਬੈਂਗਣ ਭੁੰਨ ਰਹੀ ਸੀ ਭੜਥੇ ਵਾਸਤੇ ਅਤੇ ਨਾਲ ਸਾਈਡ 'ਤੇ ਮੈਂ ਬਣਾ ਰਹੀ ਸੀ ਨਿੰਬੂ ਪਾਣੀ, ਲੈਮਨ ਬਣਾ ਰਹੀ ਸੀ ਫਰੈਸ਼ ਲੈਮਨ ਸੋਡਾ ਦਵਿੰਦਰ ਲਈ। ਅਤੇ ਸਾਈਡ 'ਤੇ ਮੈਂ ਇੱਕ ਬੈਂਗਣ ਰੱਖੇ ਹੋਏ ਸੀ ਭੁੰਨਣੇ, ਮੈਂ ਕਿਹਾ ਨਾਲ ਨਾਲ ਇਹ ਵੀ ਭੁੰਨ ਲਾ, ਨਾਲ ਨਾਲ ਮੈਂ ਨਿੰਬੂ ਪਾਣੀ ਬਣਾ ਲਾਂ, ਦੋਨੇ ਕੰਮ ਸਾਈਡ ਬਾਏ ਸਾਈਡ ਹੋਈ ਜਾਣਗੇ। ਬਸ ਜਿਵੇਂ ਨਿੰਬੂ ਪਾਣੀ ਬਣਾਉਣੇ ਵਿੱਚ ਚੀਨੀ ਪਾ ਕੇ, ਕਾਲਾ ਨਮਕ, ਕਾਲੀ ਮਿਰਚ ਪਾ ਕੇ ਅਤੇ ਇਹਦੇ ਵਿੱਚ ਨਿੰਬੂ ਨਿਚੋੜ ਰਿਹਾ ਅਤੇ ਵਿੱਚ ਮੈਂ ਪੁਦੀਨੇ ਦੇ ਪੱਤੇ ਪਾ ਲੈਣੇ ਹੁੰਦੇ ਕਰਕੇ, ਹੱਥ ਨਾਲ ਹੀ ਕਰੱਸ਼ ਕਰਕੇ ਪਾ ਲੈਂਦੀ ਹਾਂ। ਇਸ ਵਾਰ ਨਾ ਮੈਂ ਤੋਂ ਪੁਦੀਨਾ ਗ੍ਰਾਈਂਡ ਨਹੀਂ ਕਰਕੇ ਰੱਖਿਆ ਗਿਆ, ਨਹੀਂ ਮੈਂ ਆਈ ਗਰਮੀਆਂ ਵਿੱਚ ਕੀ ਕਰਦੀ ਹੁੰਦੀ, ਪੁਦੀਨੇ ਨੂੰ ਮਿਕਸੀ ਵਿੱਚ ਕੁਛ ਪਾਣੀ ਪਾ ਕੇ, ਕੁਛ ਪੁਦੀਨੇ ਦੇ ਪੱਤੇ ਪਾ ਕੇ ਗ੍ਰਾਈਂਡ ਕਰਕੇ ਰੱਖ ਲੈਂਦੀ ਹਾਂ। ਉਹ ਫਿਰ ਉਹਨੂੰ ਆਈਸ ਟਰੇ ਵਿੱਚ ਉਹਦੀਆਂ ਬਰਫ਼ 'ਤੇ ਟੁਕੜੀਆਂ ਜਮਾ ਲੈਂਦੇ, ਫਿਰ ਟੁਕੜੀਆਂ ਕੱਢ ਕੇ ਪੈਕੇਟ 'ਚ ਪਾ ਲੈਂਦੇ ਹਾਂ ਜਾਂ ਕੰਟੇਨਰ 'ਚ ਪਾ ਲਓ। ਜਦੋਂ ਤੁਸੀਂ ਨਿੰਬੂ ਪਾਣੀ ਬਣਾਉਣਾ, ਇੱਕ ਦੋ ਟੁਕੜੀਆਂ ਉਹਦੇ ਵਿੱਚ ਪਾਓ, ਉਹ ਫਲੇਵਰ ਬਹੁਤ ਅੱਛਾ ਹੁੰਦਾ। ਫਿਰ ਮੈਂ ਜਦੋਂ ਨਿੰਬੂ ਪਾਣੀ ਹੁਣ ਮੈਂ ਬਣਾਉਣੀ, ਨਿੰਬੂ ਦੇ ਸੋਰੀ ਪੁਦੀਨੇ ਦੇ ਪੱਤੇ ਫਰੈਸ਼ ਬਾਹਰੋਂ ਤੋੜ ਲਿਆਉਂਦੀ ਹਾਂ, ਉਹਨਾਂ ਪੱਤਿਆਂ ਨੂੰ ਬਰੀਕ ਬਰੀਕ ਕੱਟ ਕੇ ਨਾ ਹੱਥ ਨਾਲ ਵਿੱਚ ਪਾ ਲੈਂਦੀ ਹੁੰਦੀ ਹਾਂ ਪਾਣੀ 'ਚ, ਅਤੇ ਫਿਰ ਥੋੜ੍ਹਾ ਜਿਹਾ ਪੁਦੀਨੇ ਦਾ ਫਲੇਵਰ ਆ ਜਾਂਦਾ। ਵਿੱਚ ਪਾ ਦਿੰਦੇ ਸੋਡਾ, ਅੱਧਾ ਪਾਣੀ ਅੱਧਾ ਸੋਡਾ ਪਾ ਦਿਓ। ਬਿਲਕੁਲ ਜਿਵੇਂ ਤੁਹਾਨੂੰ ਮਾਰਕੀਟ 'ਚ ਆਪਾਂ ਲੈਮਨ ਸੋਡਾ ਪੀਂਦੇ ਨਾ, ਫਰੈਸ਼ ਲੈਮਨ ਸੋਡਾ, ਉਵੇਂ ਟੇਸਟ ਆਊ, ਬਹੁਤ ਵਧੀਆ ਬਣਦਾ, ਬਹੁਤ ਜ਼ਿਆਦਾ ਟੇਸਟੀ।
ਨਾਲ ਨਾਲ ਭੁੰਨੇ ਜਾ ਰਹੇ ਸੀ ਬੈਂਗਣ। ਬੈਂਗਣ ਤਾਂ ਭੁੰਨੇ ਗਏ, ਬੈਂਗਣ ਕਾਹਦੇ ਭੁੰਨੇ ਗਏ, ਮੇਰੀ ਤਾਂ ਮਿਹਨਤ ਖਰਾਬ ਗਈ। ਦੇਖੋ ਐਂ ਨਿਕਲੇ ਬੈਂਗਣ। ਨਾਲ ਮੈਂ ਦਵਿੰਦਰ ਨੂੰ ਕਿਹਾ ਸੀ ਉਹ ਨਾ ਲੈ ਕੇ ਆਇਓ ਵੀ ਬੈਂਗਣ ਖਰਾਬ ਨਿਕਲਦੇ ਨੇ। ਕਹਿੰਦੇ ਨਹੀਂ ਨਹੀਂ, ਵਧੀਆ ਭੜਥੇ ਵਾਲੇ ਨੇ। ਮੈਂ ਕਿਹਾ ਅੱਗੇ ਤੋਂ ਮੈਂ ਤੁਹਾਡੇ ਤੋਂ ਕਦੇ ਬੈਂਗਣ ਨਹੀਂ ਮੰਗਵਾਉਣੇ ਭੜਥੇ ਵਾਲੇ, ਜੇ ਮੈਂ ਲੈਣੇ ਹੋਣਗੇ ਮੈਂ ਆਪ ਦੇਖ ਕੇ ਲਊਂਗੀ। ਕਹਿੰਦੇ ਨਹੀਂ, ਸਬਜ਼ੀ ਵਾਲਾ ਕਹਿੰਦਾ ਸੀ ਬਹੁਤ ਵਧੀਆ ਬੈਂਗਣ। ਮੈਂ ਉਹਦਾ ਸਿਰ 'ਚ ਮਾਰੇ ਜਾ ਕੇ ਹੁਣ ਬੈਂਗਣ। ਮੇਰੀ ਮਿਹਨਤ ਵੀ ਖਰਾਬ ਗਈ। ਅਤੇ ਕਿੱਥੇ ਆਏ ਸੀ ਨਾ ਵੀ ਚਲੋ ਕੋਈ ਬਦਲਵੀਂ ਚੀਜ਼ ਖਾਵਾਂ, ਬੈਂਗਣ ਦਾ ਭੜਥਾ ਕਾਫੀ ਟਾਈਮ ਬਾਅਦ ਖਾਵਾਂਗੇ। ਮੇਰਾ ਸਾਰਾ ਮੈਂ ਮੇਰੇ ਚਾਅ ਵਿੱਚ ਹੀ ਰੱਖਦਾ। ਅਤੇ ਹੁਣ ਬਣਾਉਣ ਚੱਲੀ ਹਾਂ ਦਾਲ। ਦਾਲ ਤਾਂ ਮੈਂ ਪਹਿਲਾਂ ਵੀ ਬਣਾਉਣੀ ਸੀ ਬੈਂਗਣ ਦੇ ਭੜਥੇ ਨਾਲ, ਕਿਉਂਕਿ ਸੁੱਕੀ ਸਬਜ਼ੀ ਨਾਲ ਤਾਂ ਸਾਰਿਆਂ ਨੂੰ ਸਰਦਾ ਵੀ ਨਹੀਂ ਅਤੇ ਨਾਲ ਦਾਲ ਵੀ ਅੱਛੀ ਲੱਗਦੀ ਹੈ। ਫਿਰ ਹੁਣ ਮੈਂ ਚਲੋ ਦਾਲ ਬਣਾ ਲਈ, ਬੈਂਗਣ ਦੇ ਭੜਥੇ ਵਾਲਾ ਪਲੈਨ ਹੋ ਗਿਆ ਫਲੋਪ। ਮੂੰਗੀ ਮਸਰੀ ਦਾਲ ਬਣਾਉਂਗੀ, ਹੋਰ ਕੋਈ ਦਾਲ ਸਬਜ਼ੀ ਨਹੀਂ। ਅੱਜ ਕੱਲ੍ਹ ਬਹੁਤ ਹੀ ਔਖਾ ਹੋਇਆ ਪਿਆ ਦਾਲ ਸਬਜ਼ੀ ਦਾ, ਕੋਈ ਆਪਸ਼ਨਸ ਹੀ ਨਹੀਂ ਹੈਗੇ ਦਾਲ ਸਬਜ਼ੀਆਂ ਦੇ। ਕੀ ਖਾਓ? ਚਣੇ ਖਾ ਲਓ, ਰਾਜਮਾਂਹ ਖਾ ਲਓ, ਦਾਲਾਂ ਖਾ ਲਓ ਸੁੱਕੀਆਂ। ਸਬਜ਼ੀਆਂ ਆਉਂਦੀਆਂ ਨੇ ਪਰ ਹੁਣ ਰੋਜ਼ ਰੋਜ਼ ਹਰੀਆਂ ਸਬਜ਼ੀਆਂ ਇੰਨੀਆਂ ਮਹਿੰਗੀਆਂ ਨੇ, ਕਰੀਏ ਕੀ? ਚਲੋ ਜੀ, ਲੱਗ ਗਈ ਮੂੰਗੀ ਮਸਰੀ ਦਾਲ ਬਣਾਉਣ। ਅਤੇ ਹੁਣ ਸੀ ਮੇਰਾ ਡਿਨਰ ਟਾਈਮ। ਮੈਂ ਆਪਣੇ ਡਿਨਰ 'ਚ ਅੱਜ ਬਣਾਏ ਸੀ ਚੀਲਾ, ਬੇਸਨ ਅਤੇ ਓਟਸ ਚੀਲਾ, ਵਿੱਚ ਸਬਜ਼ੀਆਂ ਪਾ ਕੇ। ਚੀਲਾ ਟੁੱਟ ਗਿਆ ਅੱਜ ਮੇਰਾ, ਕਦੇ ਕਦੇ ਟੁੱਟ ਜਾਂਦਾ ਗਾ ਚੀਲਾ ਜਦੋਂ ਉਹਦੀ ਸਾਈਡ ਚੇਂਜ ਕਰਦੇ, ਕਿਉਂਕਿ ਮੈਂ ਸਬਜ਼ੀਆਂ ਜ਼ਿਆਦਾ ਪਾ ਲੈਂਦੀ ਹਾਂ। 2 ਚਮਚੇ ਮੈਂ ਓਟਸ ਦੇ ਪਾਏ ਸੀ, 1.5 ਕੁ ਚਮਚਾ ਬੇਸਣ ਦਾ ਪਾਇਆ ਸੀਗਾ। ਅਤੇ ਹੁਣ ਨੈਕਸਟ ਮਾਰਨਿੰਗ ਦਾ ਟਾਈਮ, ਅਗਲੇ ਦਿਨ ਦਾ, ਕਿਉਂਕਿ ਵੀਡੀਓ ਬਣਾਉਣੀ ਇੰਨੀ ਔਖੀ ਹੋਈ ਵੀ ਨਾ ਗਰਮੀ ਵਿੱਚ, ਐਂ ਲੱਗੂ ਵੀ ਕੰਮ ਹੀ ਕਰ ਲਓ, ਵੀਡੀਓ ਤਾਂ ਛੱਡੋ ਪਰ ਦੁੱਗਣਾ ਟਾਈਮ ਲੱਗੂਗਾ ਜੇ ਵੀਡੀਓ ਬਣਾਉਂਗੀ ਤਾਂ। ਅਤੇ ਨੈਕਸਟ ਮਾਰਨਿੰਗ ਦਾ ਟਾਈਮ ਆ, ਮੇਰਾ ਕਿਚਨ ਦਾ ਕੰਮ ਸਾਰਾ ਇਸ ਟਾਈਮ ਖਤਮ ਹੋ ਗਿਆ ਸੀਗਾ ਅਤੇ ਥੋੜ੍ਹੀ ਬਹੁਤੀ ਮੈਂ ਲੌਬੀ ਦੀ ਮੈਂ ਡਸਟਿੰਗ ਕਰਨ ਵਾਲੀ ਸੀ, ਉਹ ਕਰਦਾ, ਕਿਉਂਕਿ ਸਵੇਰੇ ਕੱਪੜੇ ਧੋਤੇ ਸੀਗੇ ਅਤੇ ਖਾਣਾ ਦਾਣਾ ਹੋ ਗਿਆ, ਇਸ ਕਰਕੇ ਮੇਰਾ ਟਾਈਮ ਨਹੀਂ ਲੱਗਿਆ ਹੈਗਾ। ਖਾਣੇ ਵੀ ਤਾਂ ਅੱਜ ਮੈਂ ਦਾਲ ਵਾਲੇ ਪਰੌਂਠੇ ਬਣਾਏ ਸੀਗੇ, ਦਾਲ ਪਈ ਸੀ ਰਾਤ ਵਾਲੀ ਮੂੰਗੀ ਮਸਰੀ ਦੀ, ਅਤੇ ਉਹਦੇ ਮੈਂ ਆਟੇ 'ਚ ਗੁੰਨ ਲਈ ਅਤੇ ਪਰੌਂਠੇ ਬਣਾ ਲਏ ਸੀਗੇ। ਅਤੇ ਸਾਈਡ 'ਤੇ ਜਿਹੜਾ ਪਲਾਂਟ ਸੀ ਮੈਂ ਕਦੇ ਕਦੇ ਚੇਂਜ ਕਰਦੀ ਰਹਿੰਦੀ, ਕਦੇ ਕੁਛ ਰੱਖਤਾ, ਕਦੇ ਕੁਛ ਰੱਖਤਾ। ਅਤੇ ਅੱਜ ਆਹ ਵਾਲਾ ਛੋਟਾ ਜਿਹਾ ਪੋਟ ਰੱਖਿਆ ਇੱਥੇ, ਇਹਦੇ ਵਿੱਚ ਮੈਂ ਕਲਰਡ ਜਿਹੇ ਜਿਹੜੇ ਸਟੋਨਸ ਲੈ ਕੇ ਆਈ ਸੀ ਉਹ ਪਾਏ ਨੇ, ਵਿੱਚ ਛੋਟੇ ਛੋਟੇ ਫਲਾਵਰਸ ਲਗਾਤੇ। ਆਰਟੀਫਿਸ਼ਅਲ ਫੋਮ ਵਾਲੇ ਫਲਾਵਰਸ ਨੇ ਇਹ, ਆਰਟ ਐਂਡ ਕਰਾਫਟ ਵਿੱਚ ਯੂਜ਼ ਹੁੰਦੇ ਨੇ ਉਹ ਵਾਲੇ ਫਲਾਵਰਸ ਨੇ ਇਹ। ਅਤੇ ਵਿੱਚ ਇਹਦੇ ਫਲਾਵਰਸ ਲਗਾਤੇ, ਵਿੱਚ ਸਟੋਨ ਪਾਏ ਹੋਏ ਨੇ ਕਲਰਡ। ਹੁਣ ਲੌਬੀ ਦੀ ਥੋੜ੍ਹੀ ਬਹੁਤੀ ਡਸਟਿੰਗ ਕਰੂੰਗੀ। ਅੱਜ ਸਵੇਰੇ ਵੀ ਬ੍ਰੇਕਫਾਸਟ ਵਿੱਚ ਮੈਂ ਬਣਾਏ ਦਾਲ ਵਾਲੇ ਪਰੌਂਠੇ, ਦਾਲ ਬਚੀ ਪਈ ਸੀ ਵੀ ਚਲੋ ਦਾਲ ਸਬਜ਼ੀ ਦੀ ਕੀ ਕਰੀਏ, ਸੁੱਕੀ ਦਾਲ ਹੀ ਬਣੂਗੀ ਨਾ, ਪਰੌਂਠੇ ਬਣਾ ਲਾਂਗੇ। ਦਵਿੰਦਰ ਵੀ ਕਹਿੰਦੇ ਕਾਫੀ ਟਾਈਮ ਹੋ ਗਿਆ ਪਰੌਂਠੇ ਖਾਧੇ ਨੂੰ, ਅੱਜ ਪਰੌਂਠੇ ਬਣਾਓ। ਚਲੋ ਵਿੱਚ ਪਿਆਜ਼ ਪਾ ਕੇ, ਹਰੀ ਮਿਰਚ ਪਾ ਕੇ, ਸੁੱਕੀ ਮੇਥੀ ਪਾ ਕੇ, ਸੁੱਕਾ ਪੁਦੀਨੇ ਦਾ ਪਾਊਡਰ ਵਗੈਰਾ ਪਾ ਕੇ, ਇਸ ਤਰ੍ਹਾਂ ਅਜਵਾਇਣ ਹੈ ਨਾ ਪਾ ਕੇ, ਕਾਫੀ ਸਮਾਨ ਜਿਹਾ, ਅਤੇ ਪਰੌਂਠੇ ਚਲੋ ਵਧੀਆ ਬਣ ਗਏ। ਪਰ ਮੈਂ ਤਾਂ ਨਹੀਂ ਖਾਧਾ। ਮੈਂ ਆਪਣੇ ਬ੍ਰੇਕਫਾਸਟ ਵਿੱਚ ਅੱਜ ਮੈਂ ਓਟ ਮੀਲ ਹੀ ਲਿਆ ਸੀਗਾ, ਕਿਉਂਕਿ ਪਰੌਂਠੇ 'ਚ ਆਲੂ ਵਾਲੇ ਹੋਣ ਤਾਂ ਮੈਂ ਖਾ ਲੈਂਦੀ, ਦਾਲ ਵਾਲੇ ਮੈਨੂੰ ਕੋਈ ਜ਼ਿਆਦਾ ਵਧੀਆ ਨਹੀਂ ਲੱਗਦੇ ਹੈਗੇ। ਇਸ ਕਰਕੇ ਫਿਰ ਮੈਂ ਓਟ ਮੀਲ ਲੈ ਲਿਆ ਸੀ ਆਪਣੇ ਲਈ ਬ੍ਰੇਕਫਾਸਟ ਵਿੱਚ। ਅਤੇ ਅੱਜ ਲੰਚ ਲਈ ਵੀ ਮੇਰੇ ਕੋਲ ਕੋਈ ਆਪਸ਼ਨ ਨਹੀਂ ਹੈਗੀ, ਦੇਖੂੰਗੀ ਲੰਚ ਵਿੱਚ ਮੈਂ ਕੀ ਬਣਾਊਂ, ਕਿਉਂਕਿ ਦਾਲ ਸਬਜ਼ੀ ਤਾਂ ਮੈਂ ਕੋਈ ਬਣਾਈ ਨਹੀਂ, ਹੁਣ ਤਾਂ ਸ਼ਾਮ ਨੂੰ ਹੀ ਬਣੂਗੀ। ਅਤੇ ਹੁਣ ਕਰਨ ਲੱਗੀ ਹਾਂ ਲੌਬੀ ਦੀ ਡਸਟਿੰਗ, ਫਿਰ ਬਾਹਰੋਂ ਕੱਪੜੇ ਵੀ ਉਤਾਰੂੰ, ਕੱਪੜੇ ਸੁੱਕਣੇ ਪਾਏ ਪਏ ਨੇ, ਸੁੱਕ ਗਏ ਹੋਣੇ। ਅਤੇ ਮੈਂ ਕਿਹਾ ਚਲ ਲੌਬੀ ਥੋੜ੍ਹਾ ਜਿਹਾ ਕੱਪੜਾ ਮਾਰ ਲਾਂ ਇੰਨਾ ਕੁ ਨਾ, ਫਿਰ ਆਪ ਨੂੰ ਵੀ ਵਧੀਆ ਲੱਗਦਾ, ਕੋਲੋਂ ਲੰਘਦੇ ਕੋਈ ਆ ਜੇ ਭੈਣ ਭਾਈ ਕੋਈ ਹੋਰ ਹੈ ਨਾ, ਤਾਂ ਵੀ ਚਲੋ ਵਧੀਆ ਲੱਗਦਾ। ਫਿਰ ਵੀ ਸਾਫ਼ ਸਫਾਈ ਇੰਨੀ ਕੁ ਤਾਂ ਥੋੜ੍ਹੀ ਬਹੁਤੀ ਤਾਂ ਹੋਣੀ ਚਾਹੀਦੀ ਦੇਖਣ ਜੋਗੀ ਜੀ।
ਚਲੋ ਜਿੱਥੇ ਆਪਾਂ ਬਹਿਣੇ ਉੱਠਦੇ ਹਾਂ, ਉਹਨਾਂ ਕੁ ਆਪਾਂ ਉਨੀ ਕੁ ਜਗ੍ਹਾ ਤੇ ਸਾਫ਼ ਕਰੀਏ, ਉਨੀ ਕੁ 'ਤੇ ਕੱਪੜਾ ਮਾਰੀਏ ਬਸ। ਬਹੁਤ ਜ਼ਿਆਦਾ ਡੀਪ cleaning ਨਹੀਂ ਮੈਂ ਕਰ ਰਹੀ ਸੀ ਅੱਜ। ਗਰਮੀ ਨੇ ਨਾ ਬੁਰਾ ਹਾਲ ਕੀਤਾ ਪਿਆ ਨਾ। ਗਰਮੀ ਕੀ ਹੁੰਦਾ ਕਿ ਆਪਣੇ ਕੱਪੜਿਆਂ 'ਚ ਪਸੀਨਾ ਆ ਕੇ ਨਾ ਕੱਪੜੇ ਐਂ ਪਿੰਡੇ ਨਾਲ, ਆਪਣੇ ਬੋਡੀ ਨਾਲ ਐਂ ਗੂੰਦ ਵਾਂਗੂ ਚਿਪਕਣ ਲੱਗ ਜਾਂਦੇ ਨੇ। ਫਿਰ ਬਹੁਤ ਅਕਲਕਾਨੀ ਆਉਂਦੀ ਹੈ। ਫਿਰ ਐਂ ਲੱਗੂ ਬਸ ਜਿਹੜੇ ਕੰਮ ਹੋ ਗਏ ਹੋ ਗਏ, ਜਿਹੜੇ ਰਹਿ ਗਏ ਰਹਿ ਗਏ, ਵੀ ਛੱਡੋ ਬਸ ਹੁਣ ਮਿੰਨ ਮਿੰਨ ਜੇ ਕੰਮ ਕਰਕੇ ਨਹਾ ਕੇ ਆਰਾਮ ਕਰੋ। ਬਹੁਤ ਗੰਦੀ ਗਰਮੀ ਪੈ ਰਹੀ ਆ। ਅਤੇ ਹੁਣ ਕਿਚਨ ਦੇ ਟੋਵਲ ਮੈਂ ਕਰਨੇ ਸੀਗੇ ਚੇਂਜ, ਉਹ ਕਰਦਾ। ਜਿਹੜੇ ਮੈਂ ਪਹਿਲਾਂ ਵਾਲੇ ਹੈਂਗ ਕਰੇ ਹੋਏ ਨੇ, ਉਹ ਧੋਣ ਵਾਲੇ ਹੋਏ ਪਏ ਨੇ। ਮੈਂ ਕਿਹਾ ਉਹਨਾਂ ਨੂੰ ਬਾਹਰ ਰੱਖ ਕੇ ਆਉਂਦੀ, ਫਿਰ ਆਪ ਨੂੰ ਨਾ ਅਕਲਕਾਨੀ ਆਉਣ ਲੱਗ ਜਾਂਦੀ ਵੀ ਹਾਂ ਟੋਵਲ ਗੰਦੇ ਹੋ ਗਏ, ਇਹਨਾਂ ਨੂੰ ਚੇਂਜ ਕਰੀਏ। ਐਂ ਲੱਗੂ ਜੋ ਹੱਥ ਟੋਵਲ ਨਾਲ ਵਾਰੀ ਵਾਰੀ ਪੂੰਝੀ ਜਾਂਦੇ ਵੀ ਸਮੈਲ ਆਉਣ ਲੱਗ ਗਈ, ਉਹੀ ਹੱਥਾਂ 'ਚ ਸਮੈਲ ਆਉਂਦੀ ਹੈ। ਵੀ ਉਹ ਮੈਂ ਬਾਹਰ ਰੱਖ ਕੇ ਆਵਾਂ ਧੋਣ ਵਾਲੇ ਅਤੇ ਇੱਥੇ ਮੈਂ ਫਰੈਸ਼ ਟੋਵਲ ਹੋਰ ਲਗਾ ਦਾਂ। ਪੌਣੇ ਵੀ ਮੇਰੇ ਧੋਣ ਵਾਲੇ ਕਈ ਹੋਏ ਪਏ, ਕਿਉਂਕਿ ਹੁਣ ਗਰਮੀ ਕਰਕੇ ਨਾ ਪੋਣਾ ਜਲਦੀ ਧੋਣ ਵਾਲਾ ਹੋ ਜਾਂਦਾ। ਅਤੇ ਖੇਤ ਜਿਵੇਂ ਰੋਟੀ ਜਾਂਦੀ ਪਹਿਲਾਂ ਤਾਂ ਅਸੀਂ ਡੱਬੇ 'ਚ ਰੱਖਦੇ ਹਾਂ, ਫਿਰ ਰੋਟੀ ਬੰਨ੍ਹਦੇ, ਉਸ ਕਰਕੇ ਵੀ ਰੋਟੀਆਂ ਕਾਫੀ ਟਿਕਦੀਆਂ, ਉਸ ਕਰਕੇ ਵੀ ਜ਼ਿਆਦਾ ਰੋਟੀਆਂ ਕਰਕੇ ਵੀ ਜਲਦੀ ਧੋਣ ਵਾਲਾ ਹੋ ਜਾਂਦਾ। ਟੋਵਲ ਕਰਦਾ ਚੇਂਜ ਅਤੇ ਫਰੈਸ਼ ਲਗਾ ਦਿੰਦੇ ਹਾਂ। ਇਹ ਰੱਖ ਕੇ ਆਉਂਗੀ ਬਾਹਰ। ਇਹ ਵੀ ਹਰ ਤੀਸਰੇ ਦਿਨ ਇਹ ਵੀ ਕੰਮ ਕਰਨਾ ਪੈਂਦਾ, ਟੋਵਲ ਬਦਲੋ, ਪੋਣੇ ਬਦਲੋ, ਹੈ ਨਾ। ਹੈਂਡ ਟੋਵਲ ਤਾਂ ਡੇਲੀ ਦੇ ਨੇ, ਲੋਬੀ ਵਾਲੇ ਵਾਸ਼ ਬੇਸਿਨ ਵਾਲਾ, ਸਾਡੇ ਬਾਥਰੂਮ ਵਾਲਾ, ਅੰਦਰ ਵਾਲਾ ਮੈਂ ਡੇਲੀ ਹੀ ਚੇਂਜ ਕਰਦੀ ਹਾਂ। ਅਤੇ ਹੁਣ ਉਤਾਰਨ ਲੱਗੀ ਸੀ ਕੱਪੜੇ ਬਾਹਰ। ਮੌਸਮ ਕੁਛ ਇਸ ਤਰ੍ਹਾਂ ਸੀ, ਵਿੱਚ ਹੀ ਹਨੇਰੀ ਚੱਲ ਰਹੀ ਸੀ, ਵਿੱਚ ਹੀ ਥੋੜ੍ਹੀ ਜਿਹੀ ਠੰਡੀ ਹਵਾ ਆ ਰਹੀ ਸੀ, ਬੱਦਲ ਵੀ ਸੀਗੇ, ਪਤਾ ਹੀ ਨਹੀਂ ਕੀ ਮੌਸਮ ਸੀ, ਪਤਾ ਨਹੀਂ। ਕਦੇ ਤਾਂ ਐਂ ਲੱਗਦਾ ਸੀ ਵੀ ਹਨੇਰੀ ਬਹੁਤ ਆ ਰਹੀ, ਕਦੇ ਐਂ ਲੱਗਦਾ ਸੀ ਮੀਂਹ ਆਊਗਾ, ਪਰ ਪਤਾ ਨਹੀਂ ਫਾਈਨਲੀ ਕੀ ਆਊਗਾ। <laughs> ਕੁਛ ਤਾਂ ਆਊਗਾ ਹੀ, ਖਾਲੀ ਤਾਂ ਨਹੀਂ ਰੱਬ ਮੁੜਦਾ, ਜਾਂ ਹਨੇਰੀ ਛੱਡੂ ਜਾਂ ਮੀਂਹ ਆਊਗਾ। ਥੋੜ੍ਹੀ ਜਿਹੀ ਰਾਹਤ ਐਂ ਲੱਗ ਰਿਹਾ ਸੀ ਬਾਹਰ ਆ ਕੇ ਹਵਾ ਲੈ ਕੇ ਵੀ ਆਰਾਮ ਚ ਆ ਰਿਹਾ ਵੀ ਇੱਥੇ।
9:45 ਦਾ ਟਾਈਮ ਆ ਤੇ ਤਰੀਕ ਹੈਗੀ ਆ 26 ਜੂਨ ਅੱਜ, 20 ਨਹੀਂ ਸੌਰੀ 27 ਜੂਨ, 27 ਜੂਨ ਅੱਜ। ਤੇ ਹੁਣ ਉਮੀਦ ਹੈਗੀ ਹੈ ਕਿ ਮੀਂਹ ਆਊਗਾ। ਠੰਡੀ ਥੋੜ੍ਹੀ ਠੰਡੀ ਹਵਾ ਆਉਣ ਲੱਗੀ। ਪਹਿਲਾਂ ਤਾਂ ਸਵੇਰ ਦਾ ਸਾਹ ਬੰਦ ਕਰਿਆ ਪਿਆ ਸੀ, ਇੰਨੀ ਗਰਮੀ, ਇੰਨੀ ਗਰਮੀ ਨਾ ਡਿੱਗਣ ਵਾਲਾ ਕੰਮ ਸੀਗਾ ਬਸ। ਹੁਣ ਥੋੜ੍ਹੀ ਹਵਾ ਚੱਲੀ ਆ, ਐਂ ਲੱਗ ਰਿਹਾ ਵੀ ਠੀਕ ਆ, ਉਮੀਦ ਜੀ ਲੱਗ ਰਹੀ ਹੈ, ਮੌਸਮ ਵੀ ਵਧੀਆ ਹੁੰਦਾ ਜਾਂਦਾ, ਬੱਦਲ ਆ ਰਿਹਾ, ਬਾਰਿਸ਼ ਆਊਗੀ, ਐਂ ਉਮੀਦ ਹੋ ਰਹੀ ਹੈ। ਹੁਣ ਬੱਦਲ ਜੇ ਹੋ ਗਏ, ਹੁਣ ਤਾਂ ਲੱਗਦਾ ਮੀਂਹ ਨੇੜੇ ਨੇੜੇ ਆਈ ਜਾਂਦਾ। ਆ ਤਾਂ ਰੱਬ ਖਵਾਊਗਾ ਪਕੌੜੇ ਗੁਲਗੁਲੇ।
ਕੱਪੜੇ ਉਤਾਰ ਕੇ ਲੈ ਕੇ ਆਈ ਅੰਦਰ, ਪਸੀਨੋ ਪਸੀਨੀ ਹੋਈ ਫਿਰਦੀ ਸੀ ਮੈਂ ਸਵੇਰ ਦੀ, ਮੈਂ ਬਿਲਕੁਲ ਵੀ ਕਿਤੇ ਖੜ੍ਹੀ ਨਹੀਂ। ਬਸ ਐਂ ਹੁੰਦਾ ਨਾ ਫਿਰ ਇੱਕ ਵਾਰ ਵੀ ਸਾਰਾ ਕੰਮ ਕਰ ਲਈਏ, ਕੋਈ ਗੱਲ ਨਹੀਂ, ਫਿਰ ਨਹਾ ਕੇ ਰੈਸਟ ਕਰਾਂਗੇ, ਸਾਰਾ ਕੰਮ ਕਰ ਲਈਏ ਫਿਰ ਨਹਾ ਕੇ ਬੈਠੂੰਗੀ, ਕੰਮ ਹੋ ਜੇ, ਆਹ ਵੀ ਕਰਦਾ, ਆਹ ਵੀ ਕਰਦਾ। ਬਸ ਐਂ ਆਪਾਂ ਭੱਜੇ ਫਿਰਦੇ ਵੀ ਆਹ ਵੀ ਕੰਮ ਹੋ ਜੇ, ਆਹ ਵੀ ਕੰਮ ਹੋ ਜੇ, ਕੰਮ ਕਰਕੇ ਹੀ ਦਮ ਲਵਾਂਗੇ, ਫਿਰ ਹੀ ਬੈਠਾਂਗੇ। ਅਤੇ ਮੈਂ ਕਿਹਾ ਚਲੋ ਹੁਣ ਕੱਪੜੇ ਤੈਅ ਕਰਨੇ ਰਹਿ ਗਏ, ਇਹ ਕਰਦਾ। ਮੈਂ ਆਪਣੇ ਰੂਮ ਦੀ ਬੈੱਡ ਸ਼ੀਟ ਵੀ ਅੱਜ ਚੇਂਜ ਕਰਨੀ ਸੀ, ਡਸਟਿੰਗ ਵੀ ਕਰਨੀ ਸੀ, ਪਰ ਉਹ ਵਿੱਚ ਹੀ ਰਹਿ ਗਿਆ। ਬਸ ਹੁਣ ਮੇਰੀ ਬੱਸ ਹੋਈ ਪਈ ਸੀ, ਮੈਂ ਕਿਹਾ ਬਸ ਜਾਂ ਤਾਂ ਸ਼ਾਮ ਨੂੰ ਦੇਖੂੰਗੀ ਜਾਂ ਫਿਰ ਅਗਲੇ ਦਿਨ ਦੇਖੂੰਗੀ। ਹੁਣ ਬਹੁਤ ਥਕਾਵਟ ਹੋਈ ਪਈ ਸੀ, ਗਰਮੀ ਕਰਕੇ ਨਾ ਬੁਰਾ ਹਾਲ ਹੋਇਆ ਪਿਆ ਸੀਗਾ। ਅਤੇ ਮੈਂ ਕਿਹਾ ਕੱਪੜੇ ਤੈਅ ਕਰਕੇ ਬਸ ਮੈਂ ਨਹਾ ਲਾਂ, ਫਿਰ ਮੈਂ ਰੈਸਟ ਕਰਦੀ ਹਾਂ।
ਕੱਪੜੇ ਵੀ ਰੋਜ਼ ਡੇਲੀ ਦੇ ਹੋ ਜਾਂਦੇ। ਕੱਲ੍ਹ ਵੀ ਦੇਖੋ ਮੈਂ ਧੋਤੇ, ਅੱਜ ਫੇਰ ਧੋਤੇ। ਫਿਰ ਐਂ ਹੁੰਦਾ ਵੀ ਚਲੋ ਕੱਪੜੇ ਨਹੀਂ ਤਾਂ ਇੱਕ ਦਿਨ ਧੋਊਂਗੀ ਬਹੁਤ ਹੋ ਜਾਣਗੇ, ਕਿਉਂਕਿ ਗਰਮੀ ਕਰਕੇ ਕੱਪੜੇ ਹੀ ਸਭ ਦੇ ਇੰਨੇ ਹੋ ਜਾਂਦੇ ਨੇ ਪਸੀਨੇ ਨਾਲ। ਇੱਕ ਵਾਰ ਕੱਪੜਾ ਪਾ ਲਓ ਤੇ ਦੁਬਾਰੇ ਪਾਉਣ ਨੂੰ ਦਿਲ ਹੀ ਨਹੀਂ ਕਰਦਾ ਹੈਗਾ। ਤੇ ਕੱਪੜੇ ਤੈਅ ਕਰਕੇ ਫਿਰ ਮੈਂ ਨਹਾ ਧੋ ਕੇ ਕਰਦੀ ਹਾਂ ਰੈਸਟ। ਸੋ ਇਹ ਸੀ ਜੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।